ਸਰ, ਮੈਂ ਵੀਡੀਓ ਕਰਨ ਲੱਗਾ ਜੀ। ਦੋਸਤੋ, ਮੈਂ Rajesh sharma YouTube channel ਤੋਂ ਇੱਕ ਵਾਰ ਫਿਰ ਆਪਣੇ ਦਰਸ਼ਕਾਂ ਨਾਲ ਜੁੜਿਆ ਹਾਂ। ਦਰਸ਼ਕੋ, ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ, ਜੋ ਕਿ ਪਿਛਲੇ 30 ਸਾਲਾਂ ਤੋਂ ਪਿੰਡ-ਪਿੰਡ ਜਾ ਕੇ, ਸ਼ਹਿਰ-ਸ਼ਹਿਰ ਜਾ ਕੇ ਪੌਦੇ ਲਗਾਉਣ ਦੀ ਇੱਕ ਮੁਹਿੰਮ ਚਲਾਈ ਹੋਈ ਹੈ ਔਰ ਅੱਜ ਅਸੀਂ ਚੀਫ ਹਾਈਡਲ ਪਟਿਆਲਾ ਆਫਿਸ ਵਿੱਚ ਹਾਂ ਔਰ ਜਿੱਥੇ ਕਿ ਸਾਡੇ ਚੀਫ ਸਾਹਿਬ, ਐਸਈ ਸਾਹਿਬ, ਐਕਸੀਅਨ ਸਾਹਿਬ, ਤਮਾਮ ਸਾਰਾ staff, engineering staff, clerical staff, ਸਾਰੇ ਸਟਾਫ ਨਾਲ ਮਿਲ ਕੇ ਅੱਜ ਅਸੀਂ ਵਨ ਮਹਾਉਤਸਵ ਦਾ ਪ੍ਰੋਗਰਾਮ ਆਯੋਜਿਤ ਕੀਤਾ ਹੈ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇੱਕ ਵਾਰੀ ਕਲੈਪਿੰਗ ਕਰ ਦਿਓ ਪਲੀਜ਼, ਰਿਕੁਐਸਟ ਹੈ। ਦੋਸਤੋ, ਮੈਂ ਕਿਤੇ ਲਿਖਿਆ ਸੀ, ਜੰਗਲ ਵੀ ਮੁੱਕ ਚੱਲੇ ਨੇ, ਰੁੱਖ ਰਹਿ ਗਏ ਟਾਵੇਂ ਟਾਵੇਂ ਨੇ, ਹੁਣ ਸਾਉਣ ਦੀਆਂ ਝੜੀਆਂ ਲੱਗਣ ਨਾ, ਕੁੜੀਆਂ ਦੇ ਮੁੱਕੇ ਸਾਵੇ ਨੇ, ਖੁਸ਼ਬੂ ਮੁੱਕੀ ਫੁੱਲਾਂ ਚੋਂ, ਗੁਲਦਸਤੇ ਘਰਾਂ 'ਚ ਭਾਵੇਂ ਨੇ, ਧਰਤੀ 'ਚੋਂ ਮੁੱਕਦਾ ਜਾਵੇ ਪਾਣੀ, ਪਰ ਅਸਾਂ ਤਾਂ ਝੋਨੇ ਲਾਉਣੇ ਨੇ, ਹੁਣ ਮੋਰ ਪੈਲਾਂ ਪਾਵਣ ਨਾ, ਹੁਣ ਮੋਰ ਪੈਲਾਂ ਪਾਵਣ ਨਾ, ਜੰਗਲ ਢਲਦੇ ਹੋਏ ਪਰਛਾਵੇਂ ਨੇ, ਜੰਗਲ ਢਲਦੇ ਹੋਏ ਪਰਛਾਵੇਂ ਨੇ। ਦੋਸਤੋ, ਅੱਜ ਸ਼ਹਿਰ ਕੰਕਰੀਟ ਦੇ ਵਿੱਚ, ਕੰਕਰੀਟ ਜੰਗਲ ਵਿੱਚ ਬਦਲਦੇ ਜਾਂਦੇ ਨੇ ਔਰ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਵੱਧ ਤੋਂ ਵੱਧ ਪਲਾਂਟੇਸ਼ਨ ਕਰਕੇ ਆਉਣ ਵਾਲੀਆਂ ਨਸਲਾਂ ਲਈ ਕੁਝ ਸ਼ੁੱਧ ਵਾਤਾਵਰਣ ਛੱਡੀਏ, ਕੁਝ ਸ਼ੁੱਧ ਪਾਣੀ ਛੱਡੀਏ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਸਾਨੂੰ ਕਦੀ ਇਹ ਕੋਸਣ ਨਾ ਕਿ ਸਾਡੇ ਵੱਡੇ ਵਡੇਰੇ ਸਾਡੇ ਵਾਸਤੇ ਇੱਕ ਬਹੁਤ ਗੰਦਾ ਮਾਹੌਲ, ਇੱਕ ਗੰਦਾ ਆਪਣਾ ਵਾਤਾਵਰਣ ਛੱਡ ਕੇ, ਗੰਦਾ ਪਾਣੀ ਛੱਡ ਗਏ ਨੇ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਵਧੇਰੇ ਪੌਦੇ ਲਗਾ ਕੇ ਇਸ ਵਾਤਾਵਰਣ, ਇਸ ਕੁਦਰਤ ਦੀ ਸੇਵਾ ਕਰੀਏ। ਔਰ ਇਹ ਕੁਦਰਤ ਦੀ ਸੇਵਾ ਹੀ ਨਹੀਂ, ਸਾਡੀ ਖੁਦ ਦੀ ਸੇਵਾ ਹੈ। ਔਰ ਇੱਕ ਬੂਟੇ ਲਗਾਉਣ ਨਾਲ ਸਾਡੀ ਡਿਊਟੀ ਖਤਮ ਨਹੀਂ ਹੁੰਦੀ, ਸਾਡਾ ਇਹਨਾਂ ਬੂਟਿਆਂ ਨੂੰ ਸਿੰਚਣ ਦੀ ਵੀ ਸਾਡੀ ਡਿਊਟੀ ਬਣਦੀ ਹੈ, ਕਿਉਂਕਿ ਇਹ ਪੌਦਿਆਂ ਨੂੰ ਅਸੀਂ ਬੱਚਿਆਂ ਵਾਂਗ ਜੇ ਅਸੀਂ ਪਾਲਾਂਗੇ ਤਾਂ ਹੀ ਇਹ ਦਰਖਤ ਬਣਨਗੇ। ਆਪਾਂ ਥੋੜ੍ਹੀ ਦੇਰ ਬਾਅਦ ਗੱਲਬਾਤ ਵੀ ਕਰਾਂਗੇ ਚੀਫ ਸਾਹਿਬ ਨਾਲ, ਉਹਨਾਂ ਤੋਂ ਇੱਕ ਮੈਸੇਜ ਵੀ ਲਵਾਂਗੇ। ਬਹੁਤ ਬਹੁਤ ਸ਼ੁਕਰੀਆ, thank you ਦੋਸਤੋ। ਕਚਨਾਰ ਹੋਈ, ਕਚਨਾਰ, ਕਚਨਾਰ, ਕਚਨਾਰ। ਹੋ ਗਿਆ ਜੀ। ਆਜੋ, ਨਾਲ ਆਜੋ, ਕੋਈ ਗੱਲ ਨਹੀਂ ਸਰ, ਆਜੋ।
ਆਓ ਮੈਡਮ, ਆਜੋ।
ਆਓ ਪਲੀਜ਼। ਦੋਸਤੋ, ਕਿਤੇ ਮੈਂ ਲਿਖਿਆ ਸੀਗਾ, ਰੁੱਖਾਂ ਨੂੰ ਨਾ ਕੱਟ ਹਾਣੀਆਂ, ਰੁੱਖਾਂ ਨੂੰ ਨਾ ਕੱਟ ਹਾਣੀਆਂ, ਇਹਨਾਂ ਵਿੱਚ ਸਾਡੀ ਜਾਨ ਹਾਣੀਆਂ, ਸਾਡੀਆਂ ਬਾਹਾਂ ਦੇ ਵਾਂਗ ਝੂਲਣ ਟਹਿਣੇ ਰੁੱਖਾਂ ਦੀ ਸ਼ਾਨ ਹਾਣੀਆਂ। ਥੱਕ ਟੁੱਟ ਕੇ ਜੇ ਬਹਿ ਜਾਵੇ ਇਹਨਾਂ ਦੀ ਛਾਵੇਂ, ਤਾਂ ਪੱਤਰ ਗੀਤਾਂ ਦੀ ਖਾਨ ਹਾਣੀਆਂ। ਆਖੇ ਬਾਬਾ ਮੇਰਾ, ਆਖੇ ਬਾਬਾ ਮੇਰਾ, ਕੰਮ ਆਉਣਗੇ ਟਾਹਣੇ ਤੇਰੇ, ਆਖੇ ਬਾਬਾ ਮੇਰਾ, ਕੰਮ ਆਉਣਗੇ ਟਾਹਣੇ ਤੇਰੇ, ਜਦ ਤੂੰ ਛੱਡੇਗਾ ਜਹਾਨ ਹਾਣੀਆਂ, ਰੁੱਖਾਂ ਨੂੰ ਨਾ ਤੂੰ ਕੱਟ ਹਾਣੀਆਂ, ਰੁੱਖਾਂ ਨੂੰ ਨਾ ਤੂੰ ਕੱਟ ਹਾਣੀਆਂ। ਦੋਸਤੋ, ਬਹੁਤ ਵਧੀਆ ਲੱਗਦਾ ਹੈ ਜਦੋਂ ਅਸੀਂ ਸਾਰੇ ਮਿਲ ਕੇ ਕੁਦਰਤ ਦੇ ਨਾਲ ਜੁੜਦੇ ਹਾਂ, ਕੁਦਰਤ ਦੀ ਸੇਵਾ ਕਰਦੇ ਹਾਂ, ਵਾਤਾਵਰਣ ਨੂੰ ਬਚਾਉਣ ਲਈ ਉਪਰਾਲੇ ਕਰਦੇ ਹਾਂ।
ਦੋਸਤੋ, ਅੱਜ ਲੋੜ ਹੈ ਕਿਉਂਕਿ ਗਲੇਸ਼ੀਅਰ ਬੁਰੀ ਤਰ੍ਹਾਂ ਪਿਘਲ ਰਹੇ ਨੇ ਔਰ ਸਾਡੇ ਪਾਣੀ ਦੇ ਜਿਹੜੇ ਸਰੋਤ ਨੇ ਉਹ ਸਿਮਟਦੇ ਜਾਂਦੇ ਨੇ। ਇਸ ਵਾਸਤੇ ਸਾਨੂੰ ਚਾਹੀਦਾ ਹੈ ਕਿ ਅਸੀਂ ਵੱਧ ਤੋਂ ਵੱਧ ਪੌਦੇ ਲਗਾ ਕੇ ਵਾਤਾਵਰਣ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ, ਤਾਂ ਹੀ ਅਸੀਂ ਆਉਣ ਵਾਲੀਆਂ ਨਸਲਾਂ ਨੂੰ ਕੋਈ ਵਧੀਆ ਮਾਹੌਲ ਦੇ ਪਾਵਾਂਗੇ। ਔਰ ਮੈਂ ਅੱਜ ਸਾਰੇ ਅਫਸਰ ਸਾਹਿਬਾਨ ਦਾ, ਸਾਰੇ ਸਟਾਫ ਦਾ ਆਪਣੇ Rajesh sharma Basant ritu YouTube channel ਤੋਂ ਅਤੇ ਰਾਜੇਸ਼ ਸ਼ਰਮਾ ਅਤੇ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਤੋਂ ਮੈਂ ਧੰਨਵਾਦ ਕਰਦਾ ਹਾਂ।
ਮਾੜਾ ਪਿੱਛੇ ਹੀ।
ਆਪਾਂ ਵਿਚਾਰ ਵੀ ਲਵਾਂਗੇ ਚੀਫ ਸਾਹਿਬ ਦੇ, ਐਸਈ ਸਾਹਿਬ ਦੇ ਕਿ ਉਹ ਵਾਤਾਵਰਣ ਦੇ ਪ੍ਰਤੀ ਕੀ ਮੈਸੇਜ ਦਿੰਦੇ ਨੇ ਆਵਾਮ ਲੋਕਾਂ ਨੂੰ।
ਸਰ, ਉੱਪਰ ਦੇਖੋ। ਦੇਖੋ ਜੀ।
ਉਹਦੇ ਵਿੱਚ ਬੈਠੋ ਯਾਰ।
ਇੱਧਰ ਦੇਖਿਓ ਮੈਡਮ। ਸਰ, ਉੱਪਰ ਦੇਖੋ ਜੀ।
Thank you sir, thank you.
Blur ਆ ਰਹੀ ਹੁਣ ਲਓ।
ਹੋ ਗਈ ਜੀ।
ਇੱਕ ਮਿੰਟ, ਪਾਣੀ ਲਿਆ।
ਹਾਂਜੀ।
ਅੱਛਾ।
ਹਾਂ ਹਾਂ, ਲਓ ਜੀ।
ਹਰਸ਼ ਜੀ।
ਦੇਖੋ ਗੁਰਦੀਪ ਜੀ, ਇੱਧਰ।
ਇੱਧਰ ਹੀ, ਇੱਧਰ ਹਰਸ਼ ਜੀ।
ਇੱਕ ਨਾ ਸਰ ਹੈਬਤਪੁਰ ਪਿੰਡ ਹੈ ਅਮਲੋਹ ਦੇ ਕੋਲ ਜੀ। ਉਹ ਉੱਥੇ ਪਿੰਡ ਵਾਲਿਆਂ ਨੇ ਜੀ 500 ਪੌਦਾ ਲਿਆ ਮੇਰੇ ਕੋਲ, ਕਹਿੰਦੇ ਅਸੀਂ ਤਿੰਨ ਪਿੰਡਾਂ 'ਚ ਲਾਉਣਾ।
ਉੱਪਰ ਦੇਖ ਕੇ ਹੀ।
ਮੈਂ ਕਿਹਾ ਜੀ ਤੁਸੀਂ ਲੈ ਜਾਓ, ਇੰਨੀ ਤਾਂ ਮੇਰੇ ਕੋਲ ਕੋਈ ਗੱਡੀ ਆ ਨਹੀਂ, 500 ਪੌਦੇ ਭੇਜ ਦੇਵਾਂ। ਉਹ ਟਰੈਕਟਰ ਲੈ ਕੇ ਆਏ ਜੀ, ਲੈ ਗਏ।
ਅੱਛਾ।
ਹੋਇਆ 7-8 ਸਾਲ ਬਾਅਦ ਉਹਨਾਂ ਨੂੰ ਫਲ ਲੱਗ ਗਏ ਨਾ ਜੀ।
ਉੱਪਰ ਦੇਖੋ। ਉੱਪਰ ਦੇਖਿਓ।
ਇੱਕ ਕਿਸਾਨ ਦਾ ਮੈਨੂੰ ਫੋਨ ਆਇਆ, ਕਹਿੰਦਾ ਜੀ ਫਲ ਲੱਗ ਗਏ ਤੇ ਮੈਂ ਆਪਣੇ ਸਾਰੇ ਬੱਚਿਆਂ ਨੂੰ ਰੋਕਿਆ ਹੋਇਆ ਵੀ ਜਦ ਤੱਕ ਉਹ ਸ਼ਖਸ ਨਹੀਂ ਆਏਗਾ ਜਿਹਨੇ ਪੌਦਾ ਲਗਾਇਆ, ਮੈਂ ਪੌਦਾ ਨਹੀਂ, ਲੋਕਾਟ ਸੀਗੇ ਜੀ, ਲੋਕਾਟ।
ਹੱਥ ਲਾਓ ਜੀ, ਬਸ ਬਸ।
ਤੇ ਕਹਿੰਦਾ ਮੇਰੇ ਕਹਿੰਦਾ ਬੱਚੇ। ਦੋਸਤੋ, ਆਓ ਤੁਹਾਡੇ ਨਾਲ ਰੂਬਰੂ ਕਰਵਾਉਂਦੇ ਹਾਂ ਚੀਫ ਸਾਹਿਬ ਨੂੰ, ਜਿਨ੍ਹਾਂ ਨੇ ਕਿ ਇੱਥੇ ਇਸ ਦਫ਼ਤਰ ਵਿੱਚ ਪਲਾਂਟੇਸ਼ਨ ਕਰਾਈ ਹੈ। ਐਸਈ ਸਾਹਿਬ ਨੇ, ਐਕਸੀਅਨ ਸਾਹਿਬ ਨੇ, ਪੂਰਾ ਸਟਾਫ ਹੈ। ਆਓ ਉਹਨਾਂ ਤੋਂ ਇੱਕ ਮੈਸੇਜ ਲੈਂਦੇ ਹਾਂ ਕਿ ਅੱਜ ਦੇ ਦੌਰ ਵਿੱਚ ਵਾਤਾਵਰਣ ਦੇ ਪ੍ਰਤੀ ਲੋਕਾਂ ਨੂੰ ਉਹ ਕੀ ਮੈਸੇਜ ਦਿੰਦੇ ਨੇ। ਸਰ, ਸਭ ਤੋਂ ਪਹਿਲਾਂ ਮੈਂ Rajesh sharma Basant ritu YouTube channel ਤੋਂ ਤੁਹਾਡਾ ਸਵਾਗਤ ਕਰਦਾ ਸਰ, ਔਰ ਸਭ ਤੋਂ ਪਹਿਲਾਂ ਸਰ ਬੇਨਤੀ ਹੈ ਕਿ ਸਾਡੇ ਦਰਸ਼ਕਾਂ ਨੂੰ ਆਪਣਾ ਸ਼ੁਭ ਨਾਮ ਦੱਸੋ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਸਾਡੇ ਇੱਥੇ ਦਫ਼ਤਰ ਦੇ ਵਿੱਚ ਆ ਕੇ ਆਪਣੇ ਇਹ ਇੱਕ ਬਹੁਤ ਵੱਡਾ ਯੋਗਦਾਨ ਪਾਇਆ। ਸਾਡੇ ਸਾਰੇ ਸਟਾਫ ਨੇ ਇਸ ਪੌਦਿਆਂ ਦੇ ਲਾਉਣ ਦੀ ਮੁਹਿੰਮ ਦੇ ਵਿੱਚ ਆਪਣਾ ਹਿੱਸਾ ਪਾਇਆ ਅਤੇ ਇੱਕ ਸਭ ਤੋਂ ਇਹ ਉੱਤਮ ਕਾਜ ਹੈ। ਇਸ ਤੋਂ ਉੱਤਮ ਕਾਜ ਕੋਈ ਹੋ ਨਹੀਂ ਸਕਦਾ, ਕਿਉਂਕਿ ਅਸੀਂ ਵਾਤਾਵਰਨ ਤੋਂ ਬਹੁਤ ਕੁਛ ਲੈਂਦੇ ਹਾਂ ਹਰ ਰੋਜ਼, ਭਾਵੇਂ ਆਕਸੀਜਨ ਦੇ ਰੂਪ 'ਚ ਲਈਏ, ਭਾਵੇਂ ਅਸੀਂ ਘਰ ਦੇ ਵਿੱਚ ਕਿਸੇ ਲੱਕੜ ਦੇ ਰੂਪ ਵਿੱਚ ਵਰਤੀਏ ਦਰੱਖਤਾਂ ਨੂੰ ਜਾਂ ਕਿਸੇ ਹੋਰ ਵੀ ਢੰਗ ਨਾਲ। ਸੋ ਹਰੇਕ ਇਨਸਾਨ ਦਾ ਫਰਜ਼ ਬਣਦਾ ਹੈ ਵੀ ਉਹ ਵਾਤਾਵਰਨ ਨੂੰ ਵੱਧ ਤੋਂ ਵੱਧ ਦਰੱਖਤ ਲਗਾ ਕੇ ਆਪਣਾ ਇਹ ਜਿਹੜਾ ਕਰਜ਼ਾ ਦਿਨ ਬ ਦਿਨ ਚੜ੍ਹਾਉਂਦਾ ਉਹ ਆਪਣੇ 'ਤੇ, ਇਹ ਮੋੜਨਾ ਚਾਹੀਦਾ, ਬਲਕਿ ਕਈ ਗੁਣਾ ਕਰਕੇ ਮੋੜਨਾ ਚਾਹੀਦਾ ਇਹ। ਸੋ ਹਰੇਕ ਇਨਸਾਨ ਨੂੰ ਵੱਧ ਤੋਂ ਵੱਧ ਦਰੱਖਤ ਲਾਉਣੇ ਚਾਹੀਦੇ ਆ ਅਤੇ ਇਸੇ ਨਾਲ ਹੀ ਜਿਵੇਂ ਸ਼ਰਮਾ ਜੀ ਨੇ ਦੱਸਿਆ ਵੀ ਹਰੇਕ ਦਰੱਖਤ ਦੇ ਨਾਲ ਜਾਂ ਬੂਟੇ ਦੇ ਨਾਲ ਇੱਕ ਪਰਮਾਨੈਂਟ ਅਟੈਚਮੈਂਟ ਹੋ ਜਾਂਦੀ ਹੈ ਅਤੇ ਉਹਦੇ ਨਾਲ ਪਿਆਰ ਬਣ ਜਾਂਦਾ ਅਤੇ ਐਂ ਲੱਗਦਾ ਜਿਵੇਂ ਉਹ ਗੱਲਾਂ ਕਰਦਾ ਹੁੰਦਾ। ਇਹ ਵਾਕਈ ਇਹ ਸੱਚ ਗੱਲ ਹੈ। ਜਿਹੜੇ ਜਿਹੜੇ ਵੀ ਲਾਉਣਗੇ ਬੂਟੇ, ਉਹਨਾਂ ਨੂੰ ਇਹ ਪ੍ਰੈਕਟੀਕਲੀ ਪਤਾ ਲੱਗਦਾ ਜਾਊਗਾ ਵੀ ਵਾਕਈ ਜਿਹੜੇ ਦਰੱਖਤ ਨੇ ਜੇ ਇਹ ਵੀ ਸਾਡੇ ਨਾਲ ਇੰਨਾ ਪਿਆਰ ਕਰਦੇ ਨੇ। ਸੋ ਇਹ ਇਹਨਾਂ ਦੀ ਬਹੁਤ ਵਧੀਆ ਇੱਥੇ ਆ ਕੇ ਇਹਨਾਂ ਨੇ ਜੋ ਸਾਡਾ ਇਸ ਤਰ੍ਹਾਂ ਸਾਂਝ ਪਵਾਈ ਆ ਸਾਡੇ ਵਾਤਾਵਰਨ ਦੇ ਵਿੱਚ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਅਸੀਂ ਇਹਨਾਂ ਦੇ ਬਹੁਤ ਰਿਣੀ ਹਾਂ ਜੀ। ਧੰਨਵਾਦ।
ਸਰ, ਬਹੁਤ ਬਹੁਤ ਸ਼ੁਕਰੀਆ, thank you sir. Sir, ਜਿਹੜੇ ਰੁੱਖ ਹੈ ਨਾ ਜੀ, ਇਹ ਬਹੁਤ ਮਿੱਠੀ ਯਾਦ ਨੇ। ਜਿਹੜਾ ਇਨਸਾਨ ਰੁੱਖ ਲਗਾਉਂਦਾ ਤਾਂ ਇਹ ਸਮਝੋ ਕਿ ਉਸਨੇ ਇੱਕ ਬਹੁਤ ਵੱਡਾ ਇੱਕ ਪਰਉਪਕਾਰ ਦਾ ਕੰਮ ਕੀਤਾ ਹੈ, ਕਿਉਂਕਿ ਰੁੱਖ ਸਾਨੂੰ ਦੂਸਰਿਆਂ ਲਈ ਜੀਣ ਦਾ ਇੱਕ ਮੈਸੇਜ ਦਿੰਦਾ ਹੈ। ਤਾਂ ਆਓ ਆਪਾਂ ਗੱਲ ਕਰਦੇ ਹਾਂ। ਹਾਂਜੀ ਸਰ, ਆਪਣਾ ਆਪ ਜੀ ਦਾ ਸ਼ੁਭ ਨਾਮ?
ਮੇਰਾ ਨਾਮ ਵਿਪਨ ਗਰਗ ਹੈ ਜੀ।
ਅੱਛਾ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਲਈ ਇਹ ਬੂਟੇ ਇੱਥੇ ਲਵਾਉਣ ਲਈ ਲੈ ਕੇ ਆਏ, ਸਾਨੂੰ ਆਪਦੀ ਮੁਹਿੰਮ ਦਾ ਹਿੱਸਾ ਬਣਾਇਆ। ਦੇਖੋ ਜੀ, ਇਹ ਬਹੁਤ ਹੀ ਜ਼ਰੂਰੀ ਸੇਵਾ ਹੈ ਜਿਹੜੀ ਸਾਨੂੰ ਸਮਾਜ ਲਈ ਕਰਨੀ ਚਾਹੀਦੀ ਹੈ। ਰੀਸੈਂਟ ਟਾਈਮ ਦੇ ਵਿੱਚ ਅਸੀਂ ਉਹ ਸਮਾਂ ਵੀ ਦੇਖਿਆ ਜਦੋਂ 2020 ਦੇ ਵਿੱਚ ਕਰੋਨਾ ਕਾਲ ਆਇਆ, ਲੋਕ ਪੈਸੇ ਚੱਕੀ ਫਿਰਦੇ ਸੀ ਪਰ ਆਕਸੀਜਨ ਦਾ ਇੱਕ ਸਿਲੰਡਰ ਨਹੀਂ ਮਿਲਦਾ ਸੀਗਾ ਅਤੇ ਇਹ ਦਰੱਖਤ ਸਾਨੂੰ ਬਿਨਾਂ ਕਿਸੇ ਖਰਚੇ ਤੋਂ ਫਰੀ ਆਫ ਕੋਸਟ ਰਾਤ ਦਿਨ ਸਾਨੂੰ ਆਕਸੀਜਨ ਦਿੰਦੇ ਹੈ। ਪਰ ਫਿਰ ਵੀ ਦੇਖ ਕੇ ਬੜਾ ਦਰਦ ਹੁੰਦਾ ਹੈ ਕਿ ਇਨਸਾਨ ਬਿਨਾਂ ਸੋਚੇ ਸਮਝੇ ਇੱਕ ਭਰੇ ਪੂਰੇ ਦਰੱਖਤ ਨੂੰ ਕੱਟਣ 'ਚ ਮਿੰਟ ਮਾਰਦਾ ਹੈਗਾ। ਅਤੇ ਸਾਡਾ ਏਰੀਆ ਤਾਂ ਰੀਸੈਂਟਲੀ ਨਿਊਜ਼ ਦੇ ਵਿੱਚ ਵੀ ਚੱਲ ਰਿਹਾ ਹੈਗਾ ਕਿ ਡਿਵੈਲਪਮੈਂਟ ਦੇ ਨਾਂ 'ਤੇ, ਡਿਵੈਲਪਮੈਂਟ ਵੀ ਜ਼ਰੂਰੀ ਹੈ, ਸੜਕ ਦੀ ਚੌੜਾਈ ਹੋਣਾ ਜ਼ਰੂਰੀ ਹੈ, ਪਰ 7000 ਤੋਂ 7200 ਪੇੜ ਹੁਣੇ ਹੁਣੇ ਪਟਿਆਲਾ ਏਰੀਆ ਦੇ ਵਿੱਚ ਕੱਟੇ ਗਏ ਹੈ। ਇਹਨਾਂ ਗੱਲਾਂ ਨੂੰ ਦੇਖਦੇ ਹੋਏ ਜੇ ਤੁਸੀਂ ਜਿਹੜਾ ਇਹ ਉਪਰਾਲਾ ਕਰ ਰਹੇ ਹੋ ਜੀ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ। ਵਾਕਈ ਰੁੱਖ ਸਾਡੇ ਬੱਚਿਆਂ ਵਰਗੇ ਹੈ। ਜਿਹੜਾ ਰੁੱਖ ਅਸੀਂ ਲਾ ਕੇ ਵੱਡਾ ਕਰਦੇ ਹਾਂ, ਉਹ ਜਿਸ ਤਰ੍ਹਾਂ ਅਸੀਂ ਆਪਦੇ ਬੱਚੇ ਨੂੰ ਵੱਡਾ ਹੁੰਦਾ ਦੇਖਦੇ ਹਾਂ, ਉਹੀ ਫੀਲਿੰਗ ਉਸ ਦਰੱਖਤ ਨੂੰ ਵੱਡਾ ਹੁੰਦੇ ਦੇਖ ਕੇ ਆਉਂਦੀ ਹੈ ਜੀ। ਸੋ ਆਪਾਂ ਸਾਰੇ ਰਲ ਮਿਲ ਕੇ ਜਿਹੜੇ ਇਹ ਹਿਊਮਨ ਫੁੱਟਪ੍ਰਿੰਟਸ ਨੇ ਅੱਜ ਕੱਲ੍ਹ ਦੀ ਮਾਡਰਨ ਲਿਵਿੰਗ ਦੇ, ਇਹਨਾਂ ਨੂੰ ਕੁਝ ਘੱਟ ਕਰਨ ਦੀ ਕੋਸ਼ਿਸ਼ ਕਰੀਏ ਅਤੇ ਕੁਦਰਤ ਨੂੰ ਕੁਝ, ਕੁਦਰਤ ਸਾਨੂੰ ਰਾਤ ਦਿਨ ਇੰਨਾ ਕੁਝ ਦਿੰਦੀ ਹੈ, ਤਾਂ ਅਸੀਂ ਵੀ ਉਸ ਦੇ ਬਦਲੇ ਕੁਝ ਨਾ ਕੁਝ ਇਸ ਸਮਾਜ ਨੂੰ, ਇਸ ਕੁਦਰਤ ਨੂੰ ਵਾਪਸ ਕਰਨ ਦੀ ਕੋਸ਼ਿਸ਼ ਕਰੀਏ ਜੀ। ਸੋ ਇੱਕ ਵਾਰ ਫੇਰ ਮੈਂ ਤੁਹਾਡਾ ਧੰਨਵਾਦ ਕਰਦਾ।
ਬਹੁਤ ਬਹੁਤ ਸ਼ੁਕਰੀਆ ਸਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੁਸੀਂ ਸਾਨੂੰ ਇਸ ਮੁਹਿੰਮ ਦਾ ਹਿੱਸਾ ਬਣਾਇਆ ਜੀ।
Thank you sir, thank you.
Thank you.
Sir, ਤੁਸੀਂ ਵੀ ਸਰ, ਗੁਰਬਾਣੀ 'ਚ ਲਿਖਿਆ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤਾਂ ਸਾਨੂੰ ਸਬਕ ਲੈਣਾ ਚਾਹੀਦਾ। ਗੁਰਬਾਣੀ ਸਾਨੂੰ ਬਾਰ-ਬਾਰ ਸੁਚੇਤ ਕਰਦੀ ਹੈ ਕਿ ਕੁਦਰਤ ਨਾਲ ਜੁੜੋ, ਇਨਸਾਨੀਅਤ ਨਾਲ ਜੁੜੋ, ਸਵਾਰਥ ਭਰਾ ਜੀਵਨ ਛੱਡ ਕੇ ਦੂਸਰੇ ਲਈ ਜੀਣ ਦਾ ਜਜ਼ਬਾ ਪੈਦਾ ਕਰੋ। ਸਰ, ਆਪ ਜੀ ਦਾ ਸ਼ੁਭ ਨਾਮ ਸਰ?
ਮੇਰਾ ਨਾਮ ਰਿਸ਼ਪਾਲ ਸਿੰਘ ਜੀ, ਐਸਈ ਹੈੱਡਕੁਆਟਰ ਹਾਈਡਲ ਤੋਂ ਜੀ। ਆਪ ਦਾ ਬਹੁਤ ਬਹੁਤ ਧੰਨਵਾਦ ਜੀ, ਆਪ ਨੇ ਬਹੁਤ ਅੱਛਾ ਉੱਦਮ ਕੀਤਾ ਬੂਟੇ ਲਗਾਉਣ ਲਈ, ਉਹ ਬਨਸਪਤੀ ਨੂੰ ਬਚਾਉਣ ਲਈ, ਕੁਦਰਤ ਨੂੰ ਬਚਾਉਣ ਲਈ। ਜੋ ਬੂਟੇ ਤੁਸੀਂ ਆਪ ਨੇ ਨਾ ਮੇਰੇ ਕਹੇ 'ਤੇ ਲਾਏ ਨੇ, ਤਿੰਨ ਬੂਟੇ ਮਰਿੰਗਾ ਦੇ, ਉਹ ਬਹੁਤ ਹੀ ਵਧੀਆ ਚੀਜ਼ ਹੈ।
Thank you.
ਮੈਂ ਸਾਰਿਆਂ ਨੂੰ ਕਹਿੰਦਾ ਉਹਦੇ ਪੱਤੇ ਖਾਣੇ ਚਾਹੀਦੇ ਆ। ਉਹ ਇੰਨੀ ਵਧੀਆ ਚੀਜ਼ ਹੈ, ਕਈ ਬਿਮਾਰੀਆਂ ਨੂੰ ਠੀਕ ਕਰਦੀ ਹੈ। ਮੈਂ ਆਪ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਕੁਦਰਤ ਨੂੰ ਬਚਾਉਣ ਲਈ ਬਹੁਤ ਅੱਛਾ ਉਪਰਾਲਾ ਕੀਤਾ।
ਬਹੁਤ ਬਹੁਤ ਸ਼ੁਕਰੀਆ sir, thank you sir, thank you sir.
ਨਹੀਂ। ਸਭ
ਇੱਕ ਮਿੰਟ, ਇੱਕ ਮਿੰਟ। ਮੈਮ, ਆਪ ਜੀ ਦਾ ਸ਼ੁਭ ਨਾਮ?
ਮੇਰਾ ਨਾਮ ਭਵਨੀਤ ਕੌਰ ਹੈ ਜੀ। ਮੈਂ ਅਸਿਸਟੈਂਟ ਮੈਨੇਜਰ HR ਹਾਂ ਹਾਈਡਲ ਪ੍ਰੋਜੈਕਟਸ ਦੇ ਵਿੱਚ।
ਤੇ ਮੈਮ, ਜਿਹੜਾ ਅੱਜ ਵਾਤਾਵਰਨ ਦੇ ਮੁੱਖ ਰੱਖਦੇ ਪੂਰੇ ਸਟਾਫ ਨੇ, ਚੀਫ ਸਾਹਿਬ ਨੇ, ਐਸਈ ਸਾਹਿਬ ਨੇ, ਐਕਸੀਅਨ ਸਾਹਿਬ ਨੇ, ਪੂਰੇ ਸਟਾਫ ਨੇ ਜੋ ਪੌਦੇ ਲਗਾ ਕੇ ਇੱਕ ਦੁਨੀਆ ਲਈ, ਸਮਾਜ ਲਈ ਇੱਕ ਮੈਸੇਜ ਦਿੱਤਾ ਹੈ, ਤੁਸੀਂ ਵਾਤਾਵਰਨ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਗਰਮੀ ਬਹੁਤ ਵੱਧ ਰਹੀ ਹੈ, ਜਿਸ ਕਰਕੇ ਸਾਰੇ ਏਸੀ ਤਾਂ ਖਰੀਦਣ ਜਾ ਰਹੇ ਨੇ, ਪਰ ਇਹ ਜਿਹੜਾ ਨੈਚੁਰਲ ਏਸੀ ਹੈ, ਆਹ ਦਰੱਖਤ ਨੇ, ਜਿਨ੍ਹਾਂ ਦੇ ਕਰਕੇ ਅੱਗੇ ਤੋਂ ਮੌਨਸੂਨ ਵਧਣੇ ਨੇ, ਬਾਰਿਸ਼ ਹੋਣੀ ਹੈ, ਤਾਂ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਲਗਾਇਆ ਜਾਵੇ ਅਤੇ ਇਹਨਾਂ ਨੂੰ ਆਪਣੇ ਬੱਚਿਆਂ ਦੀ ਤਰ੍ਹਾਂ ਹੀ ਪਾਲਿਆ ਜਾਵੇ। ਹਰ ਇੱਕ ਬੱਚੇ ਨੂੰ ਵੀ ਛੋਟੇ ਹੁੰਦੇ ਤੋਂ ਇੱਕ ਦਰੱਖਤ ਲਗਾਉਣ ਦੀ ਪ੍ਰੇਰਨਾ ਦਿੱਤੀ ਜਾਵੇ ਅਤੇ ਉਹ ਉਸ ਲਾਉਣ ਤੱਕ ਨਾ ਰਹੇ, ਇਹ ਮੁਹਿੰਮ ਅੱਗੇ ਹਮੇਸ਼ਾ ਉਹਨਾਂ ਦਾ ਧਿਆਨ ਰੱਖਣ ਤੱਕ ਅਤੇ ਉਹਨਾਂ ਦੇ ਵਧਣ ਫੁੱਲਣ ਤੱਕ ਇਹਨਾਂ ਦਾ ਧਿਆਨ ਰੱਖਿਆ ਜਾਵੇ, ਤਾਂ ਕਿ ਅੱਗੇ ਆਉਣ ਵਾਲੀ ਜਨਰੇਸ਼ਨ ਸਾਨੂੰ ਹਮੇਸ਼ਾ ਇਹੀ ਸਾਨੂੰ ਇਸ ਲਈ ਯਾਦ ਰੱਖੇ ਕਿ ਵੀ ਸਾਡੇ ਫਿਊਚਰ ਲਈ ਸਾਡੇ ਪੁਰਾਣੇ ਪੂਰਵਜਾਂ ਨੇ ਅਤੇ ਜਿਵੇਂ ਕੀਤਾ ਹੈ, ਉਵੇਂ ਹੀ ਅਸੀਂ ਵੀ ਉਹਨਾਂ ਨੂੰ ਕੁਛ ਦਾਤ ਦੇ ਸਕੀਏ।
ਬਿਲਕੁਲ। ਮੈਂ ਚਾਹੁੰਦਾ ਕਿ ਸਾਡਾ ਦੇਖੋ ਜਨਮ ਦਿਨ ਆਉਂਦਾ ਹੈ, ਮੈਰਿਜ ਐਨੀਵਰਸਰੀ ਆਉਂਦੀ ਹੈ, ਜਾਂ ਸਾਡੇ ਬੱਚਿਆਂ ਦਾ ਕੋਈ ਖੁਸ਼ੀ ਦਾ ਦਿਨ, ਜਨਮ ਦਿਨ ਆਉਂਦਾ ਹੈ, ਤਾਂ ਸਾਨੂੰ ਇਹਨਾਂ ਖੁਸ਼ੀਆਂ ਦੇ ਮੌਕੇ 'ਤੇ ਵੀ ਵੱਧ ਤੋਂ ਵੱਧ ਪੌਦੇ ਲਗਾ ਕੇ ਖੁਸ਼ੀਆਂ ਮਨਾਉਣੀਆਂ ਚਾਹੀਦੀਆਂ, ਨਾ ਕਿ ਕੇਕ ਕੱਟ ਕੇ, ਕਿਉਂਕਿ ਕੱਟਣਾ ਸਾਡੇ ਭਾਰਤ ਦੀ ਸੰਸਕ੍ਰਿਤੀ ਨਹੀਂ ਹੈ। ਸਾਡੀ ਭਾਰਤ ਦੀ ਸੰਸਕ੍ਰਿਤੀ ਹੈ ਕੁਦਰਤ ਨੂੰ ਪਿਆਰ ਕਰਨਾ, ਰੁੱਖਾਂ ਨੂੰ ਪਿਆਰ ਕਰਨਾ, ਕਿਉਂਕਿ ਸਾਡੇ ਧਾਰਮਿਕ ਗ੍ਰੰਥਾਂ ਵਿੱਚ ਵੀ ਇਹ ਚੀਜ਼ ਸਾਨੂੰ ਦੱਸੀ ਗਈ ਹੈ। ਸੋ ਬਹੁਤ ਬਹੁਤ ਸ਼ੁਕਰੀਆ, thank you sir, ਤੁਹਾਡਾ ਸਭ ਦਾ thank you. ਹਾਂ, ਹਾਂਜੀ ਸਰ, ਸਭ ਤੋਂ ਪਹਿਲਾਂ ਆਪ ਜੀ ਦਾ ਨਾਮ?
ਬਾਰੇ ਮੇਰਾ ਨਾਮ ਜਸਿੰਦਰਪਾਲ ਸਿੰਘ ਹੈ।
ਹਾਂਜੀ।
ਮੈਂ ਐਡੀਸ਼ਨਲ ਐਸਈ ਵਰਕਸ ਹਾਈਡਲ ਪ੍ਰੋਜੈਕਟ ਵਿਖੇ ਬਤੌਰ ਕੰਮ ਕਰ ਰਿਹਾ ਹਾਂ। ਅੱਜ ਸ਼ਰਮਾ ਜੀ, ਜੋ ਤੁਸੀਂ ਸਾਡੇ ਹਾਈਡਲ ਪ੍ਰੋਜੈਕਟ ਦੇ ਪ੍ਰਾਂਗਣ ਵਿੱਚ ਆ ਕੇ ਜੋ ਪੌਦਾ ਰੋਪਣ ਕੀਤਾ ਹੈਗਾ, ਇਹ ਬੜੀ ਵੱਡੀ ਸ਼ਲਾਘਾਯੋਗ ਕਦਮ ਹੈਗਾ। ਮੈਂ ਇਹੀ ਚਾਹਾਂਗਾ ਵੀ ਇੱਦਾਂ ਦੇ ਜਿਹੜੇ ਹੈਗੇ ਆ ਕਾਰਜਕ੍ਰਮ ਹੁੰਦੇ ਰਹਿਣੇ ਚਾਹੀਦੇ ਹਨ, ਕਿਉਂਕਿ ਜਿਹੜੇ ਦਰਖਤ ਹੈਗੇ ਨੇ ਉਹ ਸ਼ੁਰੂ ਤੋਂ ਲੈ ਕੇ ਅਖੀਰ ਤੱਕ, ਸੁੱਕਣ ਤੱਕ।
ਹਾਂ ਬਿਲਕੁਲ, ਜੰਮਣ ਤੋਂ ਲੈ ਕੇ ਮਰਨ ਤੱਕ ਸਾਡਾ ਸਾਥ ਦਿੰਦੇ ਨੇ ਜੀ।
ਮਰਨ ਤੱਕ ਇਹ ਸਾਡੇ ਵਾਸਤੇ ਬਹੁਤ ਕੁਝ ਦੇ ਰਹੇ ਹੈਗੇ ਆ। ਇਸ ਲਈ ਮਤਲਬ ਜੋ ਹੁਣ ਦਰਖਤਾਂ ਦੀ ਕਟਾਈ ਹੋ ਰਹੀ ਹੈ, ਉਹਦੇ ਨਾਲ ਸਾਡੇ ਪਰਿਆਵਰਨ 'ਤੇ ਬਹੁਤ ਮਾੜਾ ਅਸਰ ਪੈ ਰਿਹਾ ਹੈ। ਜੋ ਸਾਡਾ ਗਲੋਬਲ ਵਾਰਮਿੰਗ ਹੋ ਰਹੀ ਹੈ, ਜੋ ਗਲੇਸ਼ੀਅਰ ਪਿਘਲ ਰਹੇ ਹਨ ਅਤੇ ਵਾਤਾਵਰਨ ਦੇ ਵਿੱਚ ਟੈਂਪਰੇਚਰ ਜਿਹੜਾ ਹੁਣ ਅਸੀਂ ਦੇਖਿਆ ਹੈਗਾ 50, 47, 48 ਡਿਗਰੀ ਤੱਕ ਆਮ ਹੀ ਪਹੁੰਚ ਗਿਆ ਹੈਗਾ, ਜਿਹਦੇ ਨਾਲ ਤਰਾਹੀ ਤਰਾਹੀ ਮਚ ਰਹੀ ਹੈ।
ਬਿਲਕੁਲ ਜੀ,
ਉਹ ਜੇ ਇਸ ਤਰ੍ਹਾਂ ਅਸੀਂ ਪੌਦੇ ਲਗਾਵਾਂਗੇ, ਵਾਤਾਵਰਨ ਨੂੰ ਸੁਰੱਖਿਅਤ ਰੱਖਾਂਗੇ ਅਤੇ ਜਿਹੜੇ ਪੌਦੇ ਲਗਾਏ ਨੇ ਉਹਨਾਂ ਨੂੰ ਅਸੀਂ ਅਗਾਂਹ ਵੱਧਦੇ ਫੁੱਲਦੇ ਉਹਨਾਂ ਦੀ ਮੇਨਟੀਨੈਂਸ ਕਰਾਂਗੇ, ਅਤੇ ਇਹ ਸਾਨੂੰ ਜਿਹੜਾ ਵਾਤਾਵਰਨ ਨੂੰ ਬੜੀ ਵੱਡੀ ਦੇਣ ਹੋਏਗੀ, ਕਿਉਂਕਿ ਜੇ ਵਾਤਾਵਰਨ ਨੂੰ ਸ਼ੁੱਧ ਕਰਨਾ ਹੈ ਤਾਂ ਦਰਖਤ ਜਿਹੜੇ ਹੈਗੇ ਨੇ ਉਹ ਬਹੁਤ ਜ਼ਰੂਰੀ ਨੇ।
ਬਿਲਕੁਲ ਸਰ। ਸਰ ਐਵੇਂ ਐਵੇਂ ਨਾ ਜੀ, ਜੇ ਅਸੀਂ ਕੁਦਰਤ ਨੂੰ ਪਿਆਰ ਕਰਾਂਗੇ ਤਾਂ ਕੁਦਰਤ ਸਾਨੂੰ ਵੀ ਪਿਆਰ ਕਰੇਗੀ।
ਇਸ ਬਿਲਕੁਲ ਬਿਲਕੁਲ, ਇਹ ਦੇਣ ਲੈਣ ਦਾ ਹੀ ਸੰਬੰਧ ਹੈ।
ਸੋ ਸਾਡਾ ਬਿਲਕੁਲ ਬਿਲਕੁਲ ਬਿਲਕੁਲ
ਜੇ ਕੁਛ ਲੈਣਾ ਹੈ ਤਾਂ ਸਾਨੂੰ ਕੁਛ ਨਾ ਕੁਛ ਦੇਣਾ ਪਏਗਾ।
ਦੇਣਾ ਪਵੇਗਾ। ਬਿਲਕੁਲ, ਬਹੁਤ ਅੱਛੇ ਵਿਚਾਰ ਲੱਗੇ ਸਰ ਤੁਹਾਡੇ ਕਿ ਜੇ ਕੁਝ ਲੈਣਾ ਹੈ ਤਾਂ ਕੁਝ ਸਾਨੂੰ ਦੇਣਾ ਪਵੇਗਾ। ਯਾਨੀ ਕਹਿਣ ਦਾ ਮਤਲਬ ਹੈ ਜੇ ਠੰਡੀਆਂ ਹਵਾਵਾਂ ਲੈਣੀਆਂ ਨੇ, ਜੇ ਫਲ ਖਾਣੇ ਨੇ ਜਾਂ ਆਕਸੀਜਨ ਲੈਣੀ ਨੇ ਤਾਂ ਸਾਨੂੰ ਪੌਦੇ ਲਗਾਉਣੇ ਹੀ ਪੈਣਗੇ।
ਲੈਣੀਆਂ ਨੇ, ਬਿਲਕੁਲ ਪੈਣਗੇ ਪੈਣਗੇ।
ਬਹੁਤ ਬਹੁਤ ਸ਼ੁਕਰੀਆ ਸਰ। ਸਰ ਆਪ ਜੀ ਦੇ ਵੀ ਵਿਚਾਰ ਲਵਾਂਗੇ ਸਰ। ਸਰ ਆਪਣਾ ਸ਼ੁਭ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਤਲਵਿੰਦਰ ਸਿੰਘ ਕਾਲੋਂ ਹੈ ਅਤੇ ਮੈਂ ਇੱਥੇ ਵਧੀਕ ਨਿਗਰਾਨ ਇੰਜੀਨੀਅਰ ਹਾਂ AD1 cell hydro projects ਦੇ ਵਿੱਚ। ਅਤੇ ਤੁਹਾਡੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਹੈ, ਕਿਉਂਕਿ ਰੁੱਖ ਜਿਹੜੇ ਹੈਗੇ ਨੇ, ਸਾਨੂੰ ਪਤਾ ਹੈ, ਜਿਵੇਂ ਪਹਿਲਾਂ ਵੀ ਸਰ ਮੇਰੇ ਸੀਨੀਅਰ ਅਫਸਰ ਸਾਹਿਬਾਨ ਨੇ ਦੱਸਿਆ ਹੈ ਕਿ ਆਕਸੀਜਨ ਦਾ ਬਹੁਤ ਵੱਡਾ ਸਰੋਤ ਨੇ, ਦਿਨ ਦੇ ਵੇਲੇ ਸਾਨੂੰ ਆਕਸੀਜਨ ਦਿੰਦੇ ਨੇ। ਅਤੇ ਬਾਕੀ ਇਹ ਹੈ ਕਿ ਰੁੱਖਾਂ ਦੇ ਨਾਲ ਜਿਵੇਂ ਅਸੀਂ ਜੇ ਮਹਿਸੂਸ ਕਰੀਏ ਤਾਂ ਅਸੀਂ ਗੱਲਾਂ ਕਰਦੇ ਹਾਂ ਤਾਂ ਸਾਨੂੰ ਕਿਤੇ ਨਾ ਕਿਤੇ ਅੱਜ ਦੀ ਜਿਹੜਾ ਜ਼ਿੰਦਗੀ ਦਾ ਸਟ੍ਰੈਸ ਜਿਹੜਾ ਬਣ ਰਿਹਾ, ਕੰਮਾਂ ਕਾਰਾਂ ਦਾ ਸਟ੍ਰੈਸ ਆ ਰਿਹਾ, ਉਹਦਾ ਨਿਵਾਰਨ ਵੀ ਕਰਦੇ ਨੇ ਇਹ। ਜੇ ਰੁੱਖਾਂ ਦੇ ਕੋਲ ਬੈਠਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ ਉਹਨਾਂ ਨਾਲ, ਤਾਂ ਉਹ ਤੁਹਾਡੀਆਂ ਗੱਲਾਂ ਸਮਝਣਗੇ, ਤੁਹਾਡੇ ਨਾਲ ਗੱਲ ਕਰਨਗੇ। ਅਤੇ ਅਖੀਰ ਦੇ ਵਿੱਚ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਇੱਕ ਫਰੀਦ ਜੀ ਦਾ ਸ਼ਲੋਕ ਸਾਂਝਾ ਕਰਨਾ ਚਾਹੂੰਗਾ।
ਬਿਲਕੁਲ ਸਰ,
ਫਰੀਦਾ ਦਿਲ ਦੀ ਤੋੜ ਤਕੱਬਰੀ, ਮਨ ਦੀ ਲਾਹੇ ਭਰਾਂਦ, ਦਰਵੇਸਾਂ ਨੂੰ ਲੋੜੀਐ ਰੁੱਖਾਂ ਦੀ ਜੇ ਰਾਂਦ।
ਕਿਆ ਬਾਤ ਹੈ,
ਅਤੇ ਰੁੱਖਾਂ ਤੋਂ ਮਤਲਬ ਸਾਨੂੰ ਸਹਿਣਸ਼ੀਲਤਾ ਜਿਹੜੀ ਹੈਗੀ ਹੈ, ਇਹਦੇ ਬਾਰੇ ਪਤਾ ਲੱਗਦਾ ਹੈਗਾ।
ਮਿਲਦੀ ਹੈ। ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਸਰ। ਵਾਕਈ ਰੁੱਖਾਂ ਤੋਂ ਸਹਿਣਸ਼ੀਲਤਾ ਸਾਨੂੰ ਲੈਣੀ ਚਾਹੀਦੀ ਹੈ, ਕਿਉਂਕਿ ਰੁੱਖ ਨੂੰ ਆਪਾਂ ਵੱਟਾ ਮਾਰ ਲਈਏ ਤਾਂ ਨਹੀਂ ਕੁਛ ਬੋਲਦਾ, ਉਹਦੀ ਟਾਹਣੀ ਤੋੜ ਦਈਏ ਤਾਂ ਨਹੀਂ ਕੁਛ ਬੋਲਦਾ, ਪਰ ਜੇ ਅਸੀਂ ਆਪਣਾ ਸਮਾਜ 'ਚ ਦੇਖੀਏ, ਅਸੀਂ ਛੋਟੀ ਜਿਹੀ ਗੱਲ 'ਤੇ ਸਾਨੂੰ ਚੁਭਣ ਜਿਹੀ ਲੱਗ ਜਾਂਦੀ ਹੈ, ਸਾਡਾ ਮਨ ਖਰਾਬ ਹੋ ਜਾਂਦਾ ਹੈ, ਪਰ ਜਦ ਅਸੀਂ ਰੁੱਖ ਨੂੰ ਦੇਖਦੇ ਹਾਂ ਤਾਂ ਉਸ ਤੋਂ ਸਾਨੂੰ ਕੁਛ ਨਾ ਕੁਝ ਜ਼ਰੂਰ ਸਬਕ ਲੈਣਾ ਚਾਹੀਦਾ ਹੈ।
ਹਾਂਜੀ ਹਾਂਜੀ।
ਹਾਂਜੀ ਮੈਮ, ਤੁਸੀਂ ਕੀ ਵਿਚਾਰ ਰੱਖਦੇ ਹੋ?
ਮੇਰਾ ਨਾਮ ਨੀਰੂ ਸਿੰਗਲ ਹੈ ਜੀ। ਮੇਰੇ ਸਾਰੇ ਉੱਚ ਅਧਿਕਾਰੀਆਂ ਨੇ, ਮੇਰੇ ਸਹਿਯੋਗੀਆਂ ਨੇ ਇੰਨਾ ਕੁਝ ਕਹਿ ਤਾ, ਮੈਨੂੰ ਹੁਣ ਕਹਿਣ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ, ਪਰ ਫਿਰ ਵੀ ਇਹ ਕਹੂੰਗੀ, ਜਿਵੇਂ ਆਪਾਂ ਕਹਿੰਦੇ ਮਾਵਾਂ ਠੰਡੀਆਂ ਛਾਵਾਂ, ਮਾਵਾਂ ਤਾਂ ਇੱਕ ਦਿਨ ਤੁਰ ਜਾਂਦੀਆਂ, ਪਰ ਰੁੱਖ ਇਹੋ ਜਿਹੀਆਂ ਛਾਵਾਂ ਦਿੰਦੇ ਆ ਜਿਹੜੇ ਸਾਡੇ ਜਾਣ ਤੋਂ ਬਾਅਦ ਤੱਕ ਵੀ ਇੱਥੇ ਰਹਿੰਦੀਆਂ ਹਨ। ਇਸ ਕਰਕੇ ਮੇਰੀ ਇੱਕ ਅਪੀਲ ਹੈ, ਹਰ ਇੱਕ ਮਨੁੱਖ ਲਾਵੇ ਇੱਕ ਰੁੱਖ।
ਬਿਲਕੁਲ, ਮੈਂ ਤਾਂ ਹੀ ਕਿਤੇ ਲਿਖਿਆ ਸੀ, ਆਖੇ ਬਾਬਾ ਮੇਰਾ ਕੰਮ ਆਉਣਗੇ ਟਾਹਣੇ ਤੇਰੇ, ਆਖੇ ਬਾਬਾ ਮੇਰਾ ਕੰਮ ਆਉਣਗੇ ਟਾਹਣੇ ਤੇਰੇ, ਜਦ ਤੂੰ ਛੱਡੇਗਾ ਜਹਾਨ ਹਾਣੀਆਂ, ਰੁੱਖਾਂ ਨੂੰ ਨਾ ਤੂੰ ਕੱਟ ਹਾਣੀਆਂ, ਇਹਨਾਂ ਵਿੱਚ ਸਾਡੀ ਜਾਨ ਹਾਣੀਆਂ, ਇਹਨਾਂ ਵਿੱਚ ਸਾਡੀ ਜਾਨ ਹਾਣੀਆਂ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ ਦੋਸਤੋ।